ਦੋ ਜਿਹੜੇ ਗੈਂਗਸਟਰ ਹੈਗੇ ਆ, ਲਾਰੈਂਸ ਬਿਸ਼ਨੋਈ ਗੈਂਗ ਔਰ ਗੋਲਡੀ ਢਿੱਲੋਂ ਨਾਲ ਅਲਾਈਨਡ ਹੈਗੇ ਆ, ਇਹ ਦੋਨੋਂ ਇਸ ਏਰੀਆ ਦੇ ਵਿੱਚ ਘੁੰਮ ਰਹੇ ਆ ਤੇ ਕੋਈ ਨਾ ਕੋਈ ਵਾਰਦਾਤ ਜਿਹੜੀ ਹੈਗੀ ਹੈ ਕਰ ਸਕਦੇ ਆ।
ਰਾਠੀ ਸਾਹਿਬ, ਮੋਬਾਈਲ ਨੀਚੇ ਕਰ ਲਓ ਪਲੀਜ਼। ਰਾਠੀ ਸਾਹਿਬ, ਮੋਬਾਈਲ ਨੀਚੇ ਕਰ ਲਓ।
ਤੇ ਜਿਸ ਤਰ੍ਹਾਂ ਦੀ ਇਨਪੁਟ ਮਿਲੀ ਸੀ, ਉਸ ਤਰ੍ਹਾਂ ਦੇ ਦੋ ਬੰਦੇ ਸਾਨੂੰ ਪੁਲਿਸ ਪਾਰਟੀ ਨੂੰ ਦਿਖਾਈ ਦਿੱਤੇ ਤੇ ਉਹਨਾਂ ਨੂੰ ਦੇਖ ਕੇ ਜਿਹੜਾ ਨਾਕਾ ਸੀਗਾ ਉਹ ਤੋਂ ਇਹਨਾਂ ਨੇ ਡਾਇਵਰਟ ਕਰ ਲਿਆ, ਘੱਗਰ ਦੇ ਪੁਲ ਤੋਂ ਨੀਚੇ ਆਪਣਾ ਮੋਟਰਸਾਈਕਲ ਮੋੜਿਆ ਤੇ ਉਸ ਤੋਂ ਮਗਰੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਚੇਸ ਕੀਤਾ। ਜਦੋਂ ਇਹਨਾਂ ਨੂੰ ਚੇਸ ਕੀਤਾ ਗਿਆ ਜੀ, ਇਹਨਾਂ ਨੇ ਤਿੰਨ ਰਾਊਂਡ ਦੇ ਕਰੀਬ ਪੁਲਿਸ ਪਾਰਟੀ ਤੇ ਫਾਇਰ ਕੀਤੇ। ਇਹਨਾਂ ਦਾ ਰਿਮਾਂਡ ਲੈ ਕੇ ਇੰਟਰੋਗੇਟ ਕਰਾਂਗੇ ਵੀ ਐਗਜ਼ੈਕਟਲੀ ਇਹਨਾਂ ਦੇ ਪਲਾਨ ਕੀ ਸੀਗੇ, ਵੈਪਨ ਕਿੱਥੋਂ ਆਇਆ ਇਹਨਾਂ ਕੋਲ ਤੇ ਹੋਰ ਕੋਈ ਐਕਸਟੋਰਸ਼ਨ ਜਾਂ ਮਰਡਰ ਦਾ ਕੀ। ਇੱਕ ਪੁਲਿਸ ਕੋਲ ਇਨਪੁਟ ਆਈ ਸੀਗੀ ਕਿ ਦੋ ਜਿਹੜੇ ਗੈਂਗਸਟਰ ਹੈਗੇ ਆ, ਲਾਰੈਂਸ ਬਿਸ਼ਨੋਈ ਗੈਂਗ ਔਰ ਗੋਲਡੀ ਢਿੱਲੋਂ ਨਾਲ ਅਲਾਈਨਡ ਹੈਗੇ ਆ, ਇਹ ਦੋਨੋਂ ਇਸ ਏਰੀਆ ਦੇ ਵਿੱਚ ਘੁੰਮ ਰਹੇ ਆ ਤੇ ਕੋਈ ਨਾ ਕੋਈ ਵਾਰਦਾਤ ਜਿਹੜੀ ਹੈਗੀ ਹੈ ਕਰ ਸਕਦੇ ਆ।
ਰਾਠੀ ਸਾਹਿਬ, ਮੋਬਾਈਲ ਨੀਚੇ ਕਰ ਲਓ ਪਲੀਜ਼। ਰਾਠੀ ਸਾਹਿਬ, ਮੋਬਾਈਲ ਨੀਚੇ ਕਰ ਲਓ।
ਉਸ ਤੋਂ ਬਾਅਦ ਇਸ ਇਨਪੁਟ ਦੇ ਬੇਸ ਦੇ ਉੱਪਰ ਐਸਪੀ ਰੂਰਲ ਸਾਹਿਬ ਨੇ, ਡੀਐਸਪੀ ਡੇਰਾਬੱਸੀ ਵਿਕਰਮ ਬਰਾੜ ਸਾਹਿਬ, ਮਨਪ੍ਰੀਤ ਜੀ ਤੇ ਜਿਹੜਾ ਐਸਐਚਓ ਸੁਮਿਤ ਮੋੜ, ਇਹਨਾਂ ਦੀ ਟੀਮ ਨੇ ਬਕਾਇਦਾ ਇੱਥੇ ਨਾਕਾ ਲਗਾਇਆ ਇਹਨਾਂ ਨੂੰ ਕਵਰ ਕਰਨ ਲਈ। ਤੇ ਜਿਸ ਤਰ੍ਹਾਂ ਦੀ ਇਨਪੁਟ ਮਿਲੀ ਸੀ, ਉਸ ਤਰ੍ਹਾਂ ਦੇ ਦੋ ਬੰਦੇ ਸਾਨੂੰ ਪੁਲਿਸ ਪਾਰਟੀ ਨੂੰ ਦਿਖਾਈ ਦਿੱਤੇ ਤੇ ਉਹਨਾਂ ਨੂੰ ਦੇਖ ਕੇ ਜਿਹੜਾ ਨਾਕਾ ਸੀਗਾ ਉਹ ਤੋਂ ਇਹਨਾਂ ਨੇ ਡਾਇਵਰਟ ਕਰ ਲਿਆ, ਘੱਗਰ ਦੇ ਪੁਲ ਤੋਂ ਨੀਚੇ ਆਪਣਾ ਮੋਟਰਸਾਈਕਲ ਮੋੜਿਆ ਤੇ ਉਸ ਤੋਂ ਮਗਰੋਂ ਪੁਲਿਸ ਪਾਰਟੀ ਨੇ ਇਹਨੂੰ ਚੇਸ ਕੀਤਾ। ਜਦੋਂ ਇਹਨਾਂ ਨੂੰ ਚੇਸ ਕੀਤਾ ਗਿਆ ਜੀ, ਇਹਨਾਂ ਨੇ ਤਿੰਨ ਰਾਊਂਡ ਦੇ ਕਰੀਬ ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਤਕਰੀਬਨ ਚਾਰ ਤੋਂ ਪੰਜ ਰਾਊਂਡ ਫਾਇਰ ਕੀਤੇ, ਜਿਹਦੇ ਵਿੱਚ ਇਹ ਦੋਨੋਂ ਮੁੰਡੇ ਜਿਹੜੇ ਹੈਗੇ ਜ਼ਖਮੀ ਹੋਏ ਆ। ਇੱਕ ਅਮਨ ਹੈ ਮੁੰਡਾ, ਇੱਕ ਸ਼ਰਨਜੀਤ ਅਲੀਆਸ ਸਨੀ ਹੈਗਾ ਜੀ। ਇਹ ਦੋਨੋਂ ਬੰਦੇ ਜਿਹੜੇ ਹੈਗੇ, ਜਿੱਦਾਂ ਮੈਂ ਪਹਿਲਾਂ ਦੱਸਿਆ, ਗੋਲਡੀ ਢਿੱਲੋਂ ਦੇ ਨਾਲ ਅਲਾਈਨਡ ਹੈਗੇ, ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਹੈ।
ਤੇ ਸਰ, ਇਹ ਵਾਂਟਡ ਹੈ, ਇਹਨਾਂ ਦੇ ਕ੍ਰਿਮੀਨਲ
ਅਮਨ ਕਿੱਥੋਂ ਹੈ ਸਰ? ਅਮਨ ਕਿੱਥੋਂ ਹੈ ਜੀ?
ਇਹ ਇਹ
ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ?
ਅਮਨ ਕਿੱਥੋਂ ਹੈ ਜੀ?
ਇਹ ਇਹ ਦੋਨੋਂ ਜਿਹੜੇ ਹੈਗੇ ਆ MOHALI ਦੇ ਰੈਜ਼ੀਡੈਂਟ ਹੈ ਬੇਸਿਕਲੀ।
ਓਕੇ।
ਓਕੇ।
ਤੇ ਇਹਨਾਂ ਦੇ ਜੀ MOHALI ਦੇ ਨੇੜੇ ਇੱਕ ਪਿੰਡ ਪੈਂਦਾ ਹੈਗਾ ਮੋਟੇ ਮਾਜਰਾ, ਉੱਥੇ ਦੇ ਹੈਗੇ, ਤੇ ਦੂਜਾ MOHALI ਦਾ ਹੈਗਾ।
ਖਾਸ MOHALI ਦੇ ਸਰ? ਅੱਛਾ, ਠੀਕ ਹੈ।
ਇਹਨਾਂ ਦੇ ਵਿੱਚ ਜੀ ਮੈਂ ਦੱਸਦਾ ਜੀ, ਤੇ ਜਿਹੜਾ ਇਹਨਾਂ ਦੇ ਕ੍ਰਿਮੀਨਲ ਹਿਸਟਰੀ ਹੈਗੀ, ਇਹਨਾਂ ਦੇ ਦੋ ਆਰਮਜ਼ ਐਕਟ ਦੇ ਪਰਚੇ ਪਹਿਲਾਂ ਦਰਜ ਹੈਗੇ ਆਪਣੇ ਸੁਹਾਣੇ ਥਾਣੇ ਤੇ ਇੱਕ ਹੋਰ ਕਿਤੇ, ਇੱਕ ਫੇਸ ਇੱਕ ਫੇਸ
ਗੋਲੀਆਂ ਕਿੱਥੇ ਲੱਗੀਆਂ ਸਰ ਉਹਨਾਂ ਦੇ? ਕਿਹੜੇ ਥਾਣੇ ਸਰ?
ਦੋਨਾਂ ਦੇ ਖਿਲਾਫ ਸਰ?
ਨਹੀਂ, ਇੱਕ ਦੇ ਖਿਲਾਫ ਹੈ ਜੀ।
ਦੇਖ ਲਓ।
ਕਿਹੜੇ ਕਿਹੜੇ ਦੇ ਸਰ?
ਤੇ ਸਰ, ਇਹਨਾਂ ਦੇ ਕੋਲੋਂ ਰਿਕਵਰੀ ਕੀ ਹੋਈ ਹੈ?
ਅਮਨ ਦੇ ਅਮਨ
ਦੋ ਦੋ ਬੱਤੀ ਬੋਰ ਦੇ ਪਿਸਟਲ ਇਹਨਾਂ ਤੋਂ ਰਿਕਵਰ ਹੋਏ ਹੈਗੇ ਜੀ ਦੋਨਾਂ ਕੋਲ
ਤੇ ਹੁਣ ਕਿਸ ਕੋਈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਹੋਵੇ ਕਿ ਕਿਸੇ ਵਾਰਦਾਤ
ਕੋਈ ਲਾਈਵ ਕੈਟਰੀਜ
ਜੀ।
ਨੂੰ ਅੰਜਾਮ ਦੇਣਾ ਸੀ?
ਨਹੀਂ, ਇਹਨਾਂ ਦੇ ਹਲੇ ਜਿਹੜੀ ਇਨਪੁਟ ਸੀਗੀ ਉਹਦੇ ਚ ਇਹ ਸੀਗਾ ਵੀ ਇਹਨਾਂ ਨੇ ਕੋਈ ਨਾ ਕੋਈ ਇਸ ਏਰੀਏ ਦੇ ਵਿੱਚ ਆਪਣਾ ਨੇੜੇ ਤੇੜੇ ਕੋਈ ਮਰਡਰ ਕਰਨਾ ਸੀਗਾ, ਜਿਹੜਾ ਗੋਲਡੀ ਢਿੱਲੋਂ ਦੀ ਡਾਇਰੈਕਸ਼ਨਸ ਤੇ ਕੰਮ ਕਰਦੇ ਹੋਏ। ਲੇਕਿਨ ਹੁਣ ਜਦੋਂ ਆਪਾਂ ਇੱਕ ਵਾਰੀ ਹਲੇ ਇਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ ਤੇ ਫਿਰ ਇਹਨਾਂ ਦਾ ਰਿਮਾਂਡ ਲੈ ਕੇ ਇੰਟਰੋਗੇਟ ਕਰਾਂਗੇ ਵੀ ਐਗਜ਼ੈਕਟਲੀ ਇਹਨਾਂ ਦੇ ਪਲਾਨ ਕੀ ਸੀਗੇ, ਵੈਪਨ ਕਿੱਥੋਂ ਆਇਆ ਇਹਨਾਂ ਕੋਲ ਤੇ ਹੋਰ ਕੋਈ ਐਕਸਟੋਰਸ਼ਨ ਜਾਂ ਮਰਡਰ ਦਾ ਕੀ ਪਲਾਨ।
ਜਿੰਦਾ ਜ- ਸਰ, ਜਿੰਦਾ ਕਾਰਤੂਸ ਵੀ ਸੀਗੇ ਨਾਲ ਉਹਦੇ
ਇਹ ਮਰਡਰ ਮੋਟਰਸਾਈਕਲ ਤੇ ਸੀ ਸਰ?
ਜਿੰਦਾ ਅੱਠ ਤੋਂ ਦਸ ਕਾਰਤੂਸ ਸੀਗੇ, ਜੋ
ਹੈਗੇ?
ਗੋ- ਗੋਲੀਆਂ ਕਿੱਥੇ ਲੱਗੀਆਂ
ਤਿੰਨ ਕੁ ਚੱਲੇ ਹੋਏ ਆ, ਬਾਕੀ ਐਗਜ਼ੈਕਟ ਅਸੀਂ ਤੁਹਾਨੂੰ ਜੀ।
ਗੋਲੀ ਲੱਗੀ ਕਿੱਥੇ ਹੈ ਜੀ?
ਸਰ ਇਹਨਾਂ ਨੂੰ? ਗੋਲੀ ਤੇ ਜਿਹੜੀ ਪੁਲਿਸ ਤੇ ਚਲਾਈਆਂ ਉਹ ਗੋਲੀਆਂ ਸਰ?
ਦੋਨਾਂ ਦੀ ਲੱਤ ਦੇ ਵਿੱਚ ਲੱਗੀ ਹੋਈ ਹੈਗੀ ਹੈ ਗੋਲੀ ਜੀ। ਉਹ ਇੱਕ ਗੱਡੀ 'ਚ ਵੱਜੀ ਹੈਗੀ ਹੈ ਸਾਡੀ ਦੇ ਵਿੱਚ ਤੇ ਇੱਕ ਅੱਧੀ ਸ਼ਾਇਦ ਮਿਸ ਹੋਈ ਹੋਵੇ ਕੋਈ
ਓਕੇ ਸਰ,
ਤੇ ਪੁਲਿਸ ਵੱਲੋਂ ਕੌਣ
ਹੋਈ।
ਟੀਮ ਲੈਡ ਲੈਡ ਕੌਣ ਕਰ ਰਿਹਾ ਸੀਗਾ?
ਲੀਡ ਕਰ ਰਿਹਾ ਸੀ ਫਾਇਰਿੰਗ ਨੂੰ?
ਵਿਕਰਮ ਬਰਾੜ ਸਾਹਿਬ ਆਪਣੇ ਹੈਗੇ ਜੀ ਜੀ, ਐਸਐਚਓ ਸੁਮਿਤ ਮੋੜ ਸੀਗਾ ਜੀ, ਹੋਰ ਬਾਕੀ ਇਹਨਾਂ ਦੀ ਟੀਮ ਹੈਗੀ ਹੈ ਚੰਗੀ, ਹੋਰ ਸੀਗੇ ਸਾਰੇ।
ਉਹਨਾਂ ਦੇ ਨਾਲ ਹੋਰ ਕੌਣ ਸੀ ਸਰ, ਉਹ ਵੀ ਦੱਸ ਦਿਓ ਜੀ। ਠੀਕ ਹੈ ਸਰ।
ਤੇ ਨਾਲ ਇਹ ਇਹ ਨਾਲ ਏਜੀਟੀਐਫ ਦੀ ਜਿਹੜੀ ਇਹਨਾਂ ਦੀ ਟੀਮ ਦੇ ਮੁੰਡੇ ਹੈਗੇ ਉਹ ਵੀ ਨਾਲ ਸੀਗੇ।
ਜਿਹੜੀ ਤੁਸੀਂ ਬਾਈਕ ਕਹਿ ਰਹੇ ਹੋ, ਉਹ ਬਾਈਕ ਕਿੱਥੇ ਹੈ? ਓਕੇ ਸਰ, Sir, bike ਕਿੱਥੇ ਜਿਹੜੀ ਤੇ ਆਪਾਂ ਚੇਜ਼ ਕੀਤਾ?
Okay okay sir.
ਬਾਈਕ ਇੱਥੇ ਮੌਕੇ ਤੋਂ ਹੀ ਰਿਕਵਰ ਹੋਈ ਹੈ ਜੀ, ਹੁਣ ਇਹਨੂੰ ਇਹਦੇ ਕਬਜ਼ੇ ਦੇ ਵਿੱਚ ਲਵਾਂਗੇ।
ਉਹ ਬਾਈਕ ਉੱਥੇ ਵੀ ਹੈ
ਜਿਹੜੇ ਪਹਿ-
ਹਾਂਜੀ
ਸਰ ਮੌਕੇ ਤੇ?
ਜਿਹੜੇ ਪਹਿਲੇ ਪਰਚੇ ਹੈ ਸਰ ਇਹਨਾਂ ਦੇ ਖਿਲਾਫ, ਉਹਨਾਂ 'ਚ ਵਾਂਟਡ ਹੈ, ਕਿੱਦਾਂ ਹੈਗਾ?
ਹਾਂਜੀ ਹਾਂਜੀ, ਇਹਨੂੰ ਕਬਜ਼ੇ ਦੇ ਵਿੱਚ ਲੈ ਲਓ ਜੀ। ਵਾਂਟਡ ਹੈਗੇ ਜੀ ਉਹਨਾਂ ਦੇ ਵਿੱਚ। ਹਾਂਜੀ, ਮੈਂ ਦੇਖ
ਇਹ ਕਦੋਂ ਕਦੋਂ ਹੋਏ ਸਰ, ਕੁਝ ਆਈਡੀਆ ਹੈ?
ਤੁਸੀਂ ਥੋੜਾ ਮੋਬਾਈਲ ਨੀਚੇ ਕਰ ਲਓਗੇ?
ਲੈਂਦਾ ਜੀ ਰਿਕਾਰਡ ਐਗਜ਼ੈਕਟਲੀ ਕੀ ਹੈਗਾ, ਕ੍ਰਿਮੀਨਲ ਹਿਸਟਰੀ ਇਹਨਾਂ ਦੀ ਦੋਨਾਂ ਦੀ। ਹੋਰ ਵੀ ਮੇਬੀ ਹਲੇ ਇਸ ਤੋਂ ਸਿਵਾ ਹੋਰ ਵੀ ਹੋਣ, ਹਾਲੇ ਸਿਰਫ ਜਿਹੜੀ ਇਨਪੁਟ ਦੇ ਬੇਸ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਐਫ ਆਈ ਆਰਸ ਹੈਗੀਆਂ, ਉਸ ਤੋਂ ਸਿਵਾ ਹੋਰ ਕਿਹੜੇ ਕਿਹੜੇ ਦਰਜ ਹੋਣਗੇ, ਉਹ ਤੁਹਾਨੂੰ ਹੁਣ ਬਾਅਦ ਚ ਇੱਕ ਵਾਰੀ ਥੋੜਾ ਵੀ।
ਸਰ, ਜਿਹੜੀ ਤੁਹਾਨੂੰ ਟਿਪ ਆਫ ਮਿਲੀ ਹੈ, ਉਹ ਇਸ- ਇਸ ਤੋਂ ਮਿਲੀ ਜਿਹੜਾ ਮਤਲਬ ਮਾਮਲਾ ਜੀਰਕਪੁਰ ਚ ਹੋਇਆ, MOHALI ਚ ਹੋਇਆ, ਹੁਣੀ ਫਾਇਰਿੰਗ ਹੋਈ ਹੈ?
ਨਹੀਂ, ਉਸਦੇ ਉਹਨਾਂ ਦੇ ਉੱਪਰ ਜਿਹੜਾ ਉਹਨਾਂ ਦੇ ਫਾਇਰਿੰਗ ਇੱਥੇ ਹੋਈ ਹੈਗੀ ਹੈ, ਉਹ ਵੀ ਲਾਰੈਂਸ ਬਿਸ਼ਨੋਈ ਲਾਈਨਡ ਗੈਂਗ ਜਿਹੜਾ ਕਾਲਾ ਰਾਣਾ ਹੈਗਾ, ਉਹਦੀ ਹੈਗੀ ਹੈ।
ਠੀਕ ਹੈ,
ਤਾਂ ਉਹਦੇ ਇਹ ਅੱਗੇ ਸਬ ਗੈਂਗਸ ਹੈਗੇ ਆ, ਉਹਦੇ ਉੱਪਰ ਹੀ ਅਸੀਂ ਕੰਮ ਕਰ ਰਹੇ ਸੀ, ਉੱਥੋਂ ਹੀ ਇਨਪੁਟ ਆਈ ਸੀਗੀ ਉਧਰੋਂ।
ਠੀਕ ਹੈ।
ਓਕੇ ਓਕੇ ਓਕੇ।
ਇਹ ਰਿਲੀਜ਼ ਸਰ ਕੌਣ ਦੇਗਾ ਬਾਅਦ ਦੇ ਵਿੱਚ, ਟੋਟਲ ਡਿਟੇਲ ਜੋ ਹੈ?
ਠੀਕ ਹੈ ਸਰ, ਠੀਕ।
ਉਹ ਤਾਂ ਐਸਐਸਪੀ ਸਾਹਿਬ ਵੱਲੋਂ ਆਈ ਜਾਂਦੇ ਆ।
ਮੈਂ ਇੱਥੇ ਆ ਵਿਕਰਮ ਬਰਾੜ ਸਾਹਿਬ ਇੱਥੇ ਹੀ ਹੈ।